ਰੇਲਵੇ ਸਟੇਸ਼ਨ ਤੇ ਈ ਕੈਟਰਿੰਗ 'ਚ ਖਾਣਾ ਸਪਲਾਈ ਕਰਨ ਵਾਲੇ ਮੁਲਾਜ਼ਮ ਦੀ ਹੋਈ ਕੁੱਟਮਾਰ।
हमारा ई कैटरिंग का ऑर्डर था, तो ई कैटरिंग के खाना लेके गया था लड़का हमारा। तो खाना जब लेके गया वो गाड़ी में, तो दीपू सिंह तोमर और दीपू सिंह तोमर के सारा स्टाफ गाड़ी का मिलकर उसको पहले बहुत पीटा।
ਜ਼ਖਮੀ ਹਾਲਤ 'ਚ ਮੁਲਾਜ਼ਮ ਨੂੰ ਕੀਤਾ ਗਿਆ ਭਰਤੀ।
आप भी बेचो, हम भी बेचे, कोई दिक्कत नहीं, लेकिन ये बोल आप ये आप जो ये कह रहे हो, आप जो ये
नहीं नहीं, तो अंदर से नहीं, तो हम बेचेंगे नहीं बिल्कुल भी। तुम बाहर से बेचो, हम बिल्कुल नहीं बेचेंगे। हम काय के अथॉरिटी है?
बिल्कुल है, बिल्कुल है।
आप बेचे बिल्कुल है अंदर बेचने की।
आप भी बेचवाओ, हम आपको उसको मना किए कभी?
नहीं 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 नहीं, तुम अंदर से बेचो।
नहीं, मैंने भगाया है, मैंने भगाया है, मैंने पूछ लो।
चलो ठीक है।
ਕੋਈ ਉੱਥੇ ਟ੍ਰੇਨ ਹੈ, ਉਹਦੇ ਵਿੱਚ ਕੋਈ ਇਹਨਾਂ ਨੂੰ ਕੋਈ ਰੋਟੀ ਦਾ ਆਰਡਰ ਹੈ, ਕਿਉਂਕਿ ਆਲਰੇਡੀ ਇਹਨਾਂ ਕੋਲ ਕੈਟਰਿੰਗ ਹੈ ਸਟੇਸ਼ਨ ਦੀ। ਉੱਥੇ ਜਦੋਂ ਇਹ ਆਪਣੇ ਕੋਈ ਆਰਡਰ ਸੀਗਾ ਰੋਟੀ ਦਾ, ਉੱਥੇ ਇਹਨਾਂ ਦੇ ਸਟਾਫ ਦਾ ਇੱਕ ਬੱਚਾ ਹੈ ਮਿਥਲੇਸ਼ ਕੁਮਾਰ, ਇਹ ਉੱਥੇ ਖਾਣਾ ਦੇਣ ਗਿਆ ਤੇ ਉਸ ਦੌਰਾਨ ਕੋਈ ਉਸ ਟ੍ਰੇਨ ਦਾ ਜਿਹੜਾ ਮੈਨੇਜਰ ਹੈ ਦੀਪੂ ਸਿੰਘ, ਤੇ ਉਹਦੇ ਨੇ ਉਹਦੇ ਸਾਥੀਆਂ ਨੇ ਇਹਨਾਂ ਦੇ ਬੜਾ ਹਮਲਾ ਕੀਤਾ ਜ਼ਬਰਦਸਤ।
ਘਟਨਾ CCTV ਕੈਮਰੇ 'ਚ ਹੋਈ ਕੈਦ।
मौके पर पहुंचे तो देखे कि दीपू सिंह के भी स्टाफ गाड़ी के था, जो 10 से 15 या 20 जो भी था, सारा स्टाफ वहाँ मौजूद था। उसके बाद हम गए तो हमारे तू तड़ाका हुआ, हमको कॉलर पकड़ लिया उसने पहले। कॉलर पकड़ने के बाद फिर हत्थाबाई हुआ दोनों का।
police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ।
ਉਸ ਤੋਂ ਬਾਅਦ ਜਦੋਂ ਮੈਂ ਇੱਕ ਰਵੱਈਆ ਦੇਖਿਆ, ਜਦੋਂ ਆਪਾਂ ਉੱਥੇ ਥਾਣੇ ਵੀ ਗਏ ਹਾਂ ਤੇ police ਦਾ ਰਵੱਈਆ ਵੀ ਜਿਹੜਾ ਉਹ ਵਨ ਸਾਈਡ ਸੀਗਾ, ਉਹ ਕੋਈ ਇਹਦੀ ਧਿਆਨ ਨਹੀਂ ਸੀ ਦੇ ਰਹੇ। ਫਿਰ ਮੇਰੇ ਜਾਣ ਤੋਂ ਬਾਅਦ ਮੈਂ ਆਖਿਆ ਜੀ ਇਹਦੀ ਡਾਕਟਰ ਤੋਂ ਤੈਨੂੰ ਆਪਾਂ ਇਲਾਜ ਵਾਸਤੇ ਲੈ ਕੇ ਜਾਈਏ।
तो मैंने उसको पूछा दीपू सिंह तोमर के, क्यों भाई मारे हो इसको, क्या कारण है? तो बोला कि तू गाड़ी में क्यों उससे कैसे अंदर आ गया? तो गया था लड़का हमारा ये कैटरिंग का खाना लेके, मैं बताया उसको, समझा, नहीं माना उसने। उसने आगे से गाली गलौज देने लगा, फिर दोनों हमारा और उसका दोनों का लड़ाई हो गई।
ਇਹਨਾਂ ਦੇ ਦੱਸਣ ਅਨੁਸਾਰ ਉਹ ਜੋ ਮੈਂ ਥਾਣੇ 'ਚ ਵੇਖਿਆ, ਉੱਥੇ ਇੱਕ ਸਟਿੱਕ ਪਈ ਸੀਗੀ ਲੋਹੇ ਦੀ, ਇੱਕ ਉੱਥੇ ਲੋਹੇ ਦਾ ਵਿੱਚ ਝੱਬਲ ਟਾਈਪ ਸਮਾਨ ਪਿਆ ਸੀ ਔਰ police ਦਾ ਕਹਿਣਾ ਸੀ ਕਿ ਇਹ ਸਮਾਨ ਇਹਨਾਂ ਦਾ ਵਾ। ਔਰ ਦੇਖੋ ਇਹ ਬੱਚੇ ਦੀ ਕੀ ਕੰਡੀਸ਼ਨ ਕਰਤੀ ਉਹਨਾਂ ਨੇ ਕੁੱਟ-ਕੁੱਟ ਕੇ। ਔਰ police ਪਤਾ ਨਹੀਂ ਕਿਉਂ police ਪ੍ਰਸ਼ਾਸਨ ਨੂੰ ਆਦਤ ਹੈ ਕਿ ਵੀ ਜਿਹੜਾ ਬੰਦਾ ਵਿਚਾਰਾ ਮਾੜਾ ਹੈ, ਕਿਉਂਕਿ ਉਹ ਜਿਹੜਾ ਮੈਂ ਉੱਥੇ ਦੇਖਿਆ ਦੀਪੂ ਸਿੰਘ ਨੂੰ, ਤੋਮਰ ਨੂੰ, ਉਹ ਫਾਈਨੈਂਸ਼ੀਅਲ ਬੰਦਾ ਮਜ਼ਬੂਤ ਸੀ, ਉਹ police ਨਾਲ ਬੜੀ ਆਪਣੀ ਗੰਢ ਤੁੱਪ ਕਰ ਰਿਹਾ ਸੀਗਾ ਜਾਂ ਅਦਰ ਬੰਦਿਆਂ ਦਾ ਆਪਣਾ ਬਾਹਰਲੇ ਬੰਦੇ ਬੁਲਾ ਕੇ ਪ੍ਰਭਾਵ ਕਰ ਰਿਹਾ ਸੀ। ਫਿਰ ਮੈਨੂੰ ਮਹਿਸੂਸ ਹੋਇਆ ਵੀ ਨਹੀਂ ਭਾਈ, ਇਹ ਸਾਡੇ ਬਿਹਾਰ ਤੋਂ ਜਾਂ ਯੂਪੀ ਤੋਂ ਪ੍ਰਵਾਸੀ ਭਰਾ ਨੇ, ਆਪਾਂ ਇਹਨਾਂ ਦੀ ਸਹਾਇਤਾ ਕਰੀਏ।
ਝਗੜਾ ਕਾਰਨ ਇਹ ਹੈ ਵੀ ਇਹ ਜਿਹੜੀ ਗੱਡੀ ਦੇ ਵਿੱਚ ਨਾ ਪਰਮਿਸ਼ਨ ਹੈ ਵੀ ਸਮੋਸੇ ਨਹੀਂ ਵੇਚ ਸਕਦਾ, ਇਹਨੂੰ ਬਾਹਰ ਦੀ ਪਰਮਿਸ਼ਨ ਹੈ ਪਲੇਟਫਾਰਮ ਦੀ ਵੀ ਤੂੰ ਚਾਹ ਵੇਚ ਸਕਦਾ ਜਾਂ ਸਮੋਸੇ ਵੇਚ ਸਕਦਾ, ਗੱਡੀ ਦੇ ਵਿੱਚ ਅਲਾਊਡ ਨਹੀਂ ਹੈ। ਉਹਨੇ ਇਸ ਕਰਕੇ ਮਨਾ ਕੀਤਾ ਵੀ ਤੈਨੂੰ ਗੱਡੀ ਵਿੱਚ ਨਹੀਂ ਅਥਾਰਟੀ ਹੈਗੀ, ਤੂੰ ਸਾਡੀ ਗੱਡੀ 'ਚ ਕਿਉਂ ਸਮੋਸੇ ਵੇਚ ਰਿਹਾ? ਤੇ ਇਹਨੇ ਉਸ ਰੋਕਣ ਤੋਂ ਬਜਾਏ ਆਪਣੇ ਬੰਦੇ ਜਿਹੜੇ ਪੰਜ ਛੇ ਬੁਲਾ ਕੇ ਤੇ ਉਸ ਨਾਲ ਕੁੱਟਮਾਰ ਕੀਤੀ ਆ।
ਮਾਮਲਾ AMRITSAR ਰੇਲਵੇ ਸਟੇਸ਼ਨ ਤੋਂ ਸਾਹਮਣੇ ਆਇਆ, ਜਿੱਥੇ ਟ੍ਰੇਨ 'ਚ ਈ ਕੈਟਰਿੰਗ ਕਰਨ ਵਾਲੇ ਮਿਥਲੇਸ਼ ਨਾਮਕ ਨੌਜਵਾਨ ਨੂੰ ਟ੍ਰੇਨ ਸਟਾਫ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਚਲਦਿਆਂ ਜ਼ਖਮੀ ਮਿਥਲੇਸ਼ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਉਸ ਦੇ ਸਾਥੀਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਈ ਕੈਟਰਿੰਗ ਦੇ ਠੇਕੇਦਾਰ ਦਲੀਪ ਯਾਦਵ ਅਤੇ ਉਧਰ ਇਸ ਸੰਬੰਧੀ ਥਾਣਾ ਜੀਆਰਪੀ ਦੇ ਏਐਸਆਈ ਬਲਵਿੰਦਰ ਸਿੰਘ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
क्या नाम है आपका?
मेरा नाम दिलीप यादव है सर।
तो कहाँ पे काम करते हैं आप?
मेरा रेलवे स्टेशन पर भोजनालय है।
तो आज क्या हुआ आपके
हमारा हुआ क्या, हमारा ई कैटरिंग का ऑर्डर था, तो ई कैटरिंग के खाना लेके गया था लड़का हमारा।
क्या नाम उसका?
उसका नाम मिथिलेश कुमार था। तो मैंने जल्दी जल्दी में भेज दिया था उसको, मैं कहा जा दे आ खाना। तो खाना जब लेके गया वो गाड़ी में, तो दीपू सिंह तोमर और दीपू सिंह तोमर के सारा स्टाफ गाड़ी का, चाहे दो जने हो या पांच जने हो, मिलकर इसको पहले बहुत पीटा। फिर बाद में हमको खबर मिला। हमको खबर मिलने के बाद जब हमको खबर मिला तो फिर हम एक लड़का के साथ में हम लेके गए कि देखें कि क्या है पोजीशन, क्या किया है, क्यों लड़ाई किया है।
मौके पर।
मौके पर पहुँचे तो देखे कि दीपू सिंह के भी स्टाफ गाड़ी के था जो 10 से 15 या 20 जो भी था, सारा स्टाफ वहाँ मौजूद था। उसके बाद हम गए तो हमारे तू तड़ाका हुआ, हमको कॉलर पकड़ लिया उसने पहले। कॉलर पकड़ने के बाद फिर हाथापाई हुआ दोनों का। तो यही बात के लेके उलझन हुआ, तो इसको बहुत मारा था पहले। तो मैंने उसको पूछा दीपू सिंह तोमर के, क्यों भाई मारे हो इसको, क्या कारण है? तो बोला कि तू गाड़ी में क्यों उससे कैसे अंदर आ गया? तो गया था लड़का हमारा ये कैटरिंग का खाना लेके, मैं बताया उसको, समझा, नहीं माना उसने। उसने आगे से गाली गलौज देने लगा, फिर दोनों हमारा और उसका दोनों का लड़ाई हो गया।
पहले भी खाना लेके जाता था ये?
पहले भी ये कैटरिंग का ऑर्डर कभी कभी आता था, जब आता नहीं वैसे, अब अगर आता है तो भेजता हूँ खाना।
तो उसके बाद ये घटना कितने बजे की है सर ये?
ये घटना का टाइम कोई 3:30, 3:45, 3:45, 4 बजे के समथिंग है।
तो अभी
किसके साथ हमला किया इसका?
ये उसका दीपू सिंह का लड़का था साथ में, सब डंडे
किसके साथ मारपीट की इसकी?
किस चीज के
ਲੋਹੇ ਦੀ ਰੋੜੇ ਸੀ ਨਾ।
डंडा था, रोड था, क्या?
लोहे के डंडा लेके आया था वो लोग गाड़ी में से, डंडा बम्बू भी लेके आया था हमारे सामने प्लेटफार्म पर लेके आया था, डंडा डुंडा चला रहा था। बहुत दंगा फसाद किया है लोग।
कहाँ कहाँ चोट लगी इसको?
इसको बाजू में लगा है, पैर में लगा है, घुटने में लगा है, सारे पासे इसका चोट लगा है। देखो सारा चीज़ लगा है, देखो।
क्या हालात क्या है इसके अभी?
इसका हालात सीरियस है, बोलने के हालात में है नहीं अभी ये। इसको एडमिट करा दिया गया है।
क्या मांग करते हैं?
मांग करते हैं हम police प्रशासन से और एसएचओ साहब से यही मांग करते हैं कि हमारा इसके ऊपर ध्यान दे के उचित कार्रवाई जो है करे।
क्या लगता है गुंडागर्दी जो करते हैं इनको सजा मिलनी चाहिए?
जी बिल्कुल मिलनी चाहिए सज़ा, जो गुंडागर्दी करेंगे तो सज़ा तो मिलनी ही चाहिए।
ਭਾਈ, ਕੀ ਨਾਮ ਤੁਹਾਡਾ?
ਜੈ ਭੀਮ, ਜੈ ਸੰਵਿਧਾਨ। ਮੈਂ ਵਾਲਮੀਕੀ ਸੁਧਾਰ ਸਭਾ ਤੋਂ ਮੁੱਖ ਪ੍ਰਚਾਰਕ ਪਰਮਜੀਤ ਸਿੰਘ ਪਮਾ ਜੀ।
ਪੰਮਾ ਜੀ, ਕੀ ਗੱਲ ਹੋਈ ਅੱਜ ਇੱਥੇ ਸਟੇਸ਼ਨ ਤੇ?
ਅੱਜ ਤਕਰੀਬਨ ਕੋਈ 4 3:45 ਦੇ ਕਰੀਬ ਮੈਨੂੰ ਸਾਡੇ ਪ੍ਰਵਾਸੀ ਭਾਈਚਾਰੇ 'ਚ ਨੇ ਦਲੀਪ ਯਾਦਵ ਜੀ ਦਾ ਮੈਨੂੰ ਫੋਨ ਆਇਆ ਕਿ ਪੰਮਾ ਜੀ, ਸਾਡਾ ਸਟਾਫ ਜਿਹੜਾ ਵਾ ਕੋਈ ਉੱਥੇ ਟ੍ਰੇਨ ਆ, ਉਹਦੇ ਵਿੱਚ ਕੋਈ ਇਹਨਾਂ ਨੂੰ ਕੋਈ ਰੋਟੀ ਦਾ ਆਰਡਰ ਹੈ, ਕਿਉਂਕਿ ਆਲਰੇਡੀ ਇਹਨਾਂ ਕੋਲ ਕੈਟਰਿੰਗ ਹੈ ਸਟੇਸ਼ਨ ਦੀ। ਉੱਥੇ ਜਦੋਂ ਇਹ ਆਪਣੇ ਕੋਈ ਆਰਡਰ ਸੀਗਾ ਰੋਟੀ ਦਾ, ਉੱਥੇ ਇਹਨਾਂ ਦੇ ਸਟਾਫ ਦਾ ਇੱਕ ਬੱਚਾ ਹੈ ਮਿਥਲੇਸ਼ ਕੁਮਾਰ, ਇਹ ਉੱਥੇ ਖਾਣਾ ਦੇਣ ਗਿਆ ਤੇ ਉਸ ਦੌਰਾਨ ਕੋਈ ਉਸ ਟ੍ਰੇਨ ਦਾ ਜਿਹੜਾ ਮੈਨੇਜਰ ਆ ਦੀਪੂ ਸਿੰਘ, ਤੇ ਉਹਦੇ ਨੇ ਉਹਦੇ ਸਾਥੀਆਂ ਨੇ ਇਹਨਾਂ ਦੇ ਬੜਾ ਹਮਲਾ ਕੀਤਾ ਜ਼ਬਰਦਸਤ। ਜਦੋਂ ਮੈਂ ਗਿਆ, ਪਰ ਮੈਂ ਜਾਂਦਿਆਂ ਨੂੰ ਦੇਖਿਆ ਕਿ ਜਿਹੜਾ ਮਿਥਲੇਸ਼ ਕੁਮਾਰ ਦੀ ਹਾਲਤ ਬਹੁਤ ਕੰਡੀਸ਼ਨ ਸੀਰੀਅਸ ਸੀਗੀ। ਉਸ ਤੋਂ ਬਾਅਦ ਜਦੋਂ ਮੈਂ ਇੱਕ ਰਵੱਈਆ ਦੇਖਿਆ, ਜਦੋਂ ਆਪਾਂ ਉੱਥੇ ਥਾਣੇ ਵੀ ਗਏ ਆ ਤੇ police ਦਾ ਰਵੱਈਆ ਵੀ ਜਿਹੜਾ ਉਹ ਵਨ ਸਾਈਡ ਸੀਗਾ, ਉਹ ਕੋਈ ਇਹਦੀ ਧਿਆਨ ਨਹੀਂ ਸੀ ਦੇ ਰਹੇ। ਫਿਰ ਮੇਰੇ ਜਾਣ ਤੋਂ ਬਾਅਦ ਮੈਂ ਆਖਿਆ ਜੀ ਇਹਦੀ ਡਾਕਟਰ ਤੋਂ ਤੈਨੂੰ ਆਪਾਂ ਇਲਾਜ ਵਾਸਤੇ ਲੈ ਕੇ ਜਾਈਏ।
ਕਿਹੜੇ ਥਾਣੇ ਦੇ?
ਇਹ ਥਾਣਾ ਜੀ ਰੇਲਵੇ ਦਾ ਹੈ, GRP ਥਾਣਾ ਹੈ। ਉੱਥੇ ਬਲਵਿੰਦਰ ਸਿੰਘ ਜੀ ਹੈਗੇ ਸੀਗੇ ਤੇ ਉਹਨਾਂ ਕੋਲ ਫਿਰ ਮੁੜ ਕੇ ਡਾਕਟਰ ਲੈ ਕੇ, ਕਿਉਂਕਿ ਸਾਡੇ ਪ੍ਰਵਾਸੀ ਭਰਾ ਨੇ ਪੰਜਾਬ 'ਚ ਔਰ ਸਾਡਾ ਫਰਜ਼ ਬਣਦਾ ਅਗਰ ਕੋਈ ਪ੍ਰਵਾਸੀ ਨਾਲ ਧੱਕਾ ਕਰਦਾ ਆਪਾਂ ਉਹਦਾ ਸਾਥ ਦਈਏ। ਔਰ ਉਸ ਦੌਰਾਨ ਮੈਂ ਔਰ ਮੇਰੇ ਨਾਲ ਸਾਡੇ ਰਿੱਪੀ ਭਾਜੀ ਨੇ, ਫਿਰ ਅਸੀਂ ਇਹਨਾਂ ਦੇ ਨਾਲ ਇੱਥੇ ਅੱਜ ਹਸਪੀਟਲ ਵੀ ਆਏ ਹਾਂ।
ਤੇ ਕਾਹਦੇ ਨਾਲ ਹਮਲਾ ਕੀਤਾ ਗਿਆ ਉਹਨਾਂ ਨੇ?
ਇਹਨਾਂ ਦੇ ਦੱਸਣ ਅਨੁਸਾਰ ਔਰ ਜੋ ਮੈਂ ਥਾਣੇ 'ਚ ਵੇਖਿਆ, ਉੱਥੇ ਇੱਕ ਸਟਿੱਕ ਪਈ ਸੀਗੀ ਲੋਹੇ ਦੀ, ਇੱਕ ਉੱਥੇ ਲੋਹੇ ਦਾ ਵਿੱਚ ਝੱਬਲ ਟਾਈਪ ਸਮਾਨ ਪਿਆ ਸੀ ਔਰ police ਦਾ ਕਹਿਣਾ ਸੀ ਕਿ ਇਹ ਸਮਾਨ ਇਹਨਾਂ ਦਾ ਵਾ। ਔਰ ਦੇਖੋ ਇਹ ਬੱਚੇ ਦੀ ਕੀ ਕੰਡੀਸ਼ਨ ਕਰਤੀ ਉਹਨਾਂ ਨੇ ਕੁੱਟ-ਕੁੱਟ ਕੇ। ਔਰ police ਪਤਾ ਨਹੀਂ ਕਿਉਂ police ਪ੍ਰਸ਼ਾਸਨ ਨੂੰ ਆਦਤ ਹੈ ਕਿ ਵੀ ਜਿਹੜਾ ਬੰਦਾ ਵਿਚਾਰਾ ਮਾੜਾ ਹੈ, ਕਿਉਂਕਿ ਉਹ ਜਿਹੜਾ ਮੈਂ ਉੱਥੇ ਦੇਖਿਆ ਦੀਪੂ ਸਿੰਘ ਨੂੰ, ਤੋਮਰ ਨੂੰ, ਉਹ ਫਾਈਨੈਂਸ਼ੀਅਲ ਬੰਦਾ ਮਜ਼ਬੂਤ ਸੀ, ਉਹ police ਨਾਲ ਬੜੀ ਆਪਣੀ ਗੰਢ ਤੁੱਪ ਕਰ ਰਿਹਾ ਸੀਗਾ ਜਾਂ ਅਦਰ ਬੰਦਿਆਂ ਦਾ ਆਪਣਾ ਬਾਹਰਲੇ ਬੰਦੇ ਬੁਲਾ ਕੇ ਪ੍ਰਭਾਵ ਕਰ ਰਿਹਾ ਸੀ। ਫਿਰ ਮੈਨੂੰ ਮਹਿਸੂਸ ਹੋਇਆ ਵੀ ਨਹੀਂ ਭਾਈ, ਇਹ ਸਾਡੇ ਬਿਹਾਰ ਤੋਂ ਜਾਂ ਯੂਪੀ ਤੋਂ ਪ੍ਰਵਾਸੀ ਭਰਾ ਨੇ, ਆਪਾਂ ਇਹਨਾਂ ਦੀ ਸਹਾਇਤਾ ਕਰੀਏ।
ਉਹ ਵੀ ਪ੍ਰਵਾਸੀ ਆ?
ਉਹ ਬੇਸਿਕਲੀ ਜਿਹੜਾ ਵਾ ਉਹ ਮੱਧ ਪ੍ਰਦੇਸ਼ ਤੋਂ ਹੈਗਾ ਪ੍ਰਵਾਸੀ ਹੈ, ਪਰ ਇਹ ਸਾਡੇ ਇੱਥੇ ਪੱਕੇ ਰਹਿੰਦੇ ਨੇ, ਇਸ ਸ਼ਹਿਰ 'ਚ ਰਹਿੰਦੇ ਨੇ। ਸਾਡੀ ਇਹ ਸੰਸਥਾ ਨਾਲ ਸਾਡਾ ਇਹ ਬੱਚਾ ਵਾ, ਸਾਡੀ ਸੰਸਥਾ ਨਾਲ ਅਟੈਚ ਆ। ਉਹ ਪ੍ਰਵਾਸੀ ਆ, ਉਹ ਵੀ ਪ੍ਰਵਾਸੀ ਵੀਰ ਆ ਕਿ ਚਲੋ, ਪਰ ਉਹ ਟ੍ਰੇਨ 'ਚ ਆਉਂਦਾ ਜਾਂਦਾ। ਹਾਲਾਂਕਿ ਮੈਨੂੰ ਪਤਾ ਲੱਗਿਆ ਰੇਲਵੇ ਦੇ ਲਾਅ ਅਨੁਸਾਰ ਵੀ ਉਹ ਟ੍ਰੇਨ ਜਦੋਂ ਗੱਡੀ ਰਨਿੰਗ ਕਰਦੀ ਆ, ਉਹ ਜਿਹੜਾ ਮੈਨੇਜਰ ਹੈ ਜਾਂ ਉਹਦਾ ਸਟਾਫ ਹੈ ਉਦੋਂ ਸਮਾਨ ਵੇਚ ਸਕਦਾ ਵਾ। ਜਦੋਂ ਗੱਡੀ ਪਲੇਟਫਾਰਮ 'ਤੇ ਖਲੋਤੀ ਹੈ, ਉਹ ਜਿਹੜਾ ਵਾ ਅਦਰ ਸਾਈਡ ਨੂੰ ਜਾਂ ਜਿਸ ਜਾਂ ਯਾਦਵੀ ਨੂੰ ਆਰਡਰ ਮਿਲਿਆ ਵਾ RK product company ਤੋਂ, ਉਹ ਕਿਸੇ ਨੂੰ ਰੋਕ ਨਹੀਂ ਸਕਦਾ। ਰਨਿੰਗ ਦੌਰਾਨ ਕਹਿੰਦੇ ਨੇ ਕਿ ਇਹ ਹੋਰ ਕੋਈ ਅੰਦਰ ਐਂਟਰ ਨਹੀਂ ਕਰ ਸਕਦਾ। ਲੇਕਿਨ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਪ੍ਰਵਾਸੀ ਭਰਾਵਾਂ ਦੇ ਜਿਹੜੇ ਸਾਡੇ ਪੰਜਾਬ 'ਚ ਬੈਠੇ ਆ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਆਪਣੀ ਹਿੱਕ ਨਾਲ ਲਾ ਕੇ ਇਹਨਾਂ ਦਾ ਸਾਥ ਦਈਏ। ਜਿਹੜੇ ਗੁੰਡਾ ਅਨਸਰ ਨੇ ਉਹਨਾਂ ਦੇ ਆਪਾਂ ਮੰਨਦੇ ਹਾਂ, ਬੇਨਤੀ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਸਾਡੇ ਪ੍ਰੈਸ ਦੇ ਭਰਾਵਾਂ ਰਾਹੀਂ ਵੀ ਗੁੰਡਾ ਅਨਸਰਾਂ ਦੇ ਠੱਲ ਪਾਈ ਜਾਵੇ, ਪਰ ਜਿਹੜੇ ਪ੍ਰਵਾਸੀ ਸਾਡੇ ਪੰਜਾਬ 'ਚ ਕਾਰੋਬਾਰ ਕਰਦੇ ਆ, ਅਸੀਂ ਆਪਾਂ ਉਹਨਾਂ ਦੀ ਮਦਦ ਕਰੀਏ।
CCTV ਹੈਗੀ ਫੁਟੇਜ ਕਢਾਓਗੇ
ਹਾਂਜੀ, ਉਹ ਜਦੋਂ ਉਹਨਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ ਜਾਂ ਉਸ ਦੌਰਾਨ ਉਹ ਵੀ ਹੱਥੀਂ ਪਏ ਆ, ਇਹਨਾਂ ਦਾ ਵੀ ਆਪਸ ਦੇ ਵਿੱਚ ਚਲੋ ਜਦੋਂ ਡਿਸਪਿਊਟ ਹੁੰਦਾ, ਤਕਰਾਰ ਹੋਇਆ, ਤੇ ਫਿਰ ਦੋਨਾਂ ਧਿਰਾਂ ਵੱਲੋਂ ਆਪਣਾ ਕੀ ਥੋੜ੍ਹਾ ਬਹੁਤਾ ਵਾਧਾ ਘਾਟਾ ਤਾਂ ਹੋ ਹੀ ਜਾਂਦਾ। ਉਹ police ਕੋਲ ਆਲਰੇਡੀ ਹੈਗੀ ਡਿਸਪਿਊਟ ਦੀ ਜਿਹੜੀ।
ਸੀਸੀਟੀਵੀ ਵੀਡੀਓ ਹੈਗੀ ਹੈ?
ਜੀ, ਉਹਨਾਂ ਕੋਲ ਹੈਗੀ ਆ।
ਤੁਹਾਡੇ ਕੋਲ ਹੈਗੀ ਹੈ?
ਨਹੀਂ, ਸਾਨੂੰ ਉਹਨੇ ਪ੍ਰੋਵਾਈਡ ਨਹੀਂ ਕੀਤੀ। ਮੈਂ ਜਾ ਕੇ ਕਿਹਾ ਸੀਗਾ ਤੇ ਉਹ ਕਹਿੰਦੇ ਸਾਡੇ ਕੋਲ ਹੈਗੀ ਆ। ਉਹ ਆਪਣੇ ਤੌਰ ਤੇ ਹੀ ਮਤਲਬ ਇੱਕ ਸਾਡੇ ਪ੍ਰਸ਼ਾਸਨ ਦੇ ਵਿੱਚ ਵੀ ਵੇਖੋ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਸਾਡੇ police ਪ੍ਰਸ਼ਾਸਨ 'ਚ ਇੱਕ ਆਪਣੇ ਤੌਰ ਤੇ ਬ੍ਰੇਨ 'ਚ ਸਟੋਰੀ ਬੈਠੀ ਹੋਈ ਆ, ਉਹਨਾਂ ਨੂੰ ਕੋਈ ਨਹੀਂ ਲਗਾ ਵੀ ਭਾਈ ਆਮ ਬੰਦਾ, ਆਮ ਨਾਗਰਿਕ ਜਾਂ ਪ੍ਰਵਾਸੀ ਕਿਸ ਤਰ੍ਹਾਂ ਰਹਿ ਰਿਹਾ, ਕਿੱਦਾਂ ਕਰ ਰਿਹਾ। ਉਹ ਆਪਣੀ ਸਟੋਰੀ ਪੇਸ਼ ਕਰ ਦਿੰਦੇ ਨੇ, ਤੁਹਾਨੂੰ ਸਾਨੂੰ ਦੇਣ ਦੀ ਲੋੜ ਨਹੀਂ ਸਮਝੀ। ਆਹ ਜਿਹੜਾ ਇਹ ਬੰਦਾ ਮੁਦਈ ਹੈ ਜਾਂ ਇਹਦੇ ਨਾਲ ਇਹਦੇ ਸੱਟਾਂ ਵੱਜੀਆਂ, ਇਹਨਾਂ ਨੂੰ ਵੀ ਦੇਣ ਦੀ ਲੋੜ ਨਹੀਂ ਸਮਝੀ। ਉਲਟਾ ਉਹਨਾਂ ਦੇ ਮੋਬਾਈਲ ਆਪਣੇ ਕੋਲ ਜ਼ਬਤ ਕਰਕੇ ਰੱਖੇ ਹੋਏ ਨੇ।
ਕੱਲ੍ਹ ਮਿਤੀ 26/6/1925 ਨੂੰ ਛੱਤੀਸਗੜ੍ਹ ਐਕਸਪ੍ਰੈਸ ਦਾ ਜਿਹੜਾ ਸੁਪਰਡੈਂਟ ਸੀਗਾ, ਉਹ ਆਪਣੀ ਗੱਡੀ 'ਚ ਸਮਾਨ ਲੋਡ ਕਰ ਰਿਹਾ ਸੀਗਾ। ਜਿਹੜਾ ਦਲੀਪ ਕੁਮਾਰ ਆ, ਇਹਦਾ ਕਰਿੰਦਾ ਗੱਡੀ 'ਚ ਵੜ ਕੇ ਸਮੋਸੇ ਵੇਚ ਰਿਹਾ ਸੀਗਾ। ਜਿਹੜੇ ਸਮੋਸੇ ਜਿਹੜੇ ਵੇਚਣੇ ਇਹਨੂੰ ਗੱਡੀ ਵਿੱਚ ਅਲਾਉਡ ਨਹੀਂ ਹੈ। ਜਿਹੜਾ ਸੁਪਰਵਾਈਜ਼ਰ ਦੇ ਮਨਾ ਕਰਨ ਤੇ ਇਹਨੇ ਆਪਣੇ ਕਰਮਚਾਰੀ, ਪੰਜ ਛੇ ਕਰਮਚਾਰੀ ਬੁਲਾ ਕੇ ਤੇ ਉਹ ਸੁਪਰਡੈਂਟ ਤੇ ਇਹਨੇ ਨਾਲ ਕੁੱਟਮਾਰ ਕੀਤੀ ਆ ਤੇ ਜਿਹੜਾ ਉਹਦਾ ਅਸੀਂ ਡਾਬਟ ਕੱਟ ਕੇ ਦੇਤਾ, ਉਹਦਾ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆਏਗਾ, ਜੋ ਵੀ ਇਹਦੇ ਬਰਖਲਾਫ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਬਰਖਲਾਫ ਕੀਤੀ ਜਾਏਗੀ।
ਇਹ ਝਗੜਾ ਕਾਰਨ ਕੀ ਦੱਸਿਆ ਉਹਨਾਂ ਨੇ, ਕੀ ਝਗੜਾ?
ਝਗੜਾ ਕਾਰਨ ਇਹ ਹੈ ਵੀ ਇਹ ਜਿਹੜੀ ਗੱਡੀ ਦੇ ਵਿੱਚ ਨਾ ਪਰਮਿਸ਼ਨ ਹੈ ਵੀ ਸਮੋਸੇ ਨਹੀਂ ਵੇਚ ਸਕਦਾ, ਇਹਨੂੰ ਬਾਹਰ ਦੀ ਪਰਮਿਸ਼ਨ ਹੈ ਪਲੇਟਫਾਰਮ ਦੀ ਵੀ ਤੂੰ ਚਾਹ ਵੇਚ ਸਕਦਾ ਜਾਂ ਸਮੋਸੇ ਵੇਚ ਸਕਦਾ, ਗੱਡੀ ਦੇ ਵਿੱਚ ਅਲਾਉਡ ਨਹੀਂ ਹੈ। ਉਹਨੇ ਇਸ ਕਰਕੇ ਮਨਾ ਕੀਤਾ ਵੀ ਤੈਨੂੰ ਗੱਡੀ ਵਿੱਚ ਨਹੀਂ ਅਥਾਰਟੀ ਹੈਗੀ, ਤੂੰ ਸਾਡੀ ਗੱਡੀ 'ਚ ਕਿਉਂ ਸਮੋਸੇ ਵੇਚ ਰਿਹਾ? ਤੇ ਇਹਨੇ ਉਸ ਰੋਕਣ ਤੋਂ ਬਗੈਰ ਆਪਣੇ ਬੰਦੇ ਜਿਹੜੇ ਪੰਜ ਛੇ ਬੁਲਾ ਕੇ ਤੇ ਉਸ ਨਾਲ ਕੁੱਟਮਾਰ ਕੀਤੀ ਆ, ਜਿਹਦਾ ਅਜੇ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆ ਗਿਆ, ਨਾਲ ਹੀ ਇਹਦੇ ਬਰਖਲਾਫ ਜੋ ਵੀ ਕਾਨੂੰਨੀ।
CCTV ਵੀ ਆਈ ਹੈ ਸਾਹਮਣੇ?
CCTV ਹੈ ਜੀ।
ਕੀ ਹੈ?
CCTV ਜਿਹੜਾ ਇਹ ਪੰਜ ਛੇ ਬੰਦੇ ਬੁਲਾਏ ਆ ਤੇ ਉਹ ਬੰਦੇ ਦੇ ਮਿੰਜੇ ਜਿਹੜਾ ਸੁਪਰਡੈਂਟ ਹੈ, ਉਹਦੀ ਇਹ ਕੁੱਟਮਾਰ ਕਰ ਰਹੇ ਨੇ। ਹਾਂਜੀ।